ਉਹ ਹਿਸਾਬ ਨਾਲ ਕਰਦੇ।
ਉਸ ਹਿਸਾਬ ਨਾਲ ਤਾਂ ਕਰਦਾ, ਲਿੱਸੀ ਬੱਕਰੀ ਆ, ਦੇਸੀਆਂ 'ਚ ਪੈਂਦੀ ਆ।
ਹਾਂ ਹਾਂਜੀ ਹਾਂ,
ਅੱਖ ਚਿੱਟੀ ਨੂੰ ਦੇਖ ਕੇ ਹੋ ਨਾ ਕਰ, ਅੱਖ ਚਿੱਟੀ ਤਾਂ ਮੇਰੇ ਵਰਗੇ ਦੀ ਵੀ ਹੋ ਜਾਂਦੀ ਹੈ, ਬੰਦਾ ਦੇਸੀ ਹੁੰਦਾ ਹੈ।
ਹਾਂ ਹੋ ਜਾਂਦੀ ਹੈ। ਹਾਂ ਹਾਂ
ਹੈਂ ਫੇਰ ਹੁਣ ਆਪਾਂ ਬੁੜੇ ਆ, ਆਪਾਂ ਕਿਹੜਾ ਦੁੱਗੇ ਆ।
ਸਹੀ ਗੱਲ।
ਲੈ ਫੜ 11,000 ਦੀ ਦੇ ਦੇ, ਛੱਡ।
ਉਹ ਨਹੀਂ ਯਾਰ
ਨਹੀਂ
ਹੈਂ
ਰਾਜੂ, ਇੰਨੇ ਦੀ ਸਾਲ ਹੁੰਦੀ ਹੈ ਯਾਰ।
ਉਹ ਵੀਰ ਰਾਜੂ ਨੂੰ ਦੱਸਾਂ ਗੱਲ ਸੁਣ, 13.5 ਤਾਂ ਲੱਗ ਗਿਆ, ਠੀਕ ਹੈ।
ਨਾਲ
ਤੇ ਤੇਰੀ ਮਰਜ਼ੀ ਹੈ ਭਾਈ।
ਆਈ ਸਮਝ ਉਹ ਤੋਂ ਤੇ ਬੰਨ ਗਿਆ, ਆਪਾਂ ਨੂੰ ਕੋਈ ਇਤਰਾਜ਼ ਨਹੀਂ, ਠੀਕ ਹੈ।
ਓਏ ਉਹ ਲਾ ਕੇ ਕੋਈ ਬੰਨ ਕੇ ਖੜਾ ਗਿਆ।
ਇਹੀ ਬੰਦੇ ਲਾ ਕੇ ਆਏ ਨਾ, ਇਹੀ ਬੰਦੇ ਲਾ ਕੇ ਆਏ ਨਾ, ਇਹੀ ਬੰਦੇ ਲਾ ਕੇ ਆਏ ਨਾ, ਇਹੀ ਬੰਦੇ ਲਾ ਕੇ ਆਏ ਨਾ 13.5 ਤਾਂ ਲਾ ਕੇ ਨਹੀਂ ਆਏ ਤੂੰ?
ਲੈ ਬਾਬਾ ਫਿਰ ਉਹਦਾ ਤਾਂ ਦੇਣੀ,
ਉਹ ਨਹੀਂ ਭਰਾਵਾ, ਅਸੀਂ ਕਿੱਥੇ ਲਾ ਕਿੱਥੇ ਨਹੀਂ, ਅਸੀਂ ਤਾਂ ਬੱਕਰੀ ਇੱਥੇ ਦੇਖੀ ਆ।
ਲਾ ਕੇ ਨਹੀਂ ਆਏ ਉੱਥੇ? ਉਹ ਬਾ ਭਰਾਵਾ ਅੱਡਾ ਜੇ ਮੈਂ ਰਾਜੂ ਨੂੰ ਕਹਿ ਦਿੱਤਾ ਕਰਕੇ ਕਹਿੰਦਾ
ਲੈ ਉਹ ਭਰਾ ਤਾਂ ਇੱਥੋਂ ਕਿਤੇ ਗਏ ਨਹੀਂ।
ਉਹ ਤਾਂ ਫਿਰ ਪਤੰਦਰਾ ਵੇਚਣੀ ਤੀ ਉਦੋਂ ਬੰਨ ਕੇ ਖੜਾ ਗਿਆ ਅਗਲਾ, ਮੇਮਣੀ ਭੱਜ ਗਈ ਮੇਮਣੀ।
ਚੱਲ ਦੱਸ। ਚੱਲ ਕੋਈ ਨਹੀਂ, ਕੋਈ ਨੀ, ਕਿਤੇ ਨਹੀਂ ਜਾਂਦੀ ਇੱਥੇ।
ਲੈ ਫੜ 11,000 ਦੀ ਦੇ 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 ਦੇ।
ਨਹੀਂ ਰਾਜੂ, ਨਹੀਂ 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 ਜੀ, ਇੰਨੇ ਥੋੜੀ ਜਿਹੀ ਬੱਕਰੀ, ਬੱਕਰੀ ਦੇਖ ਤਾਂ ਰਾਜੂ, ਤੂੰ ਆਪ ਹੀ ਦੇਖ ਲੈ ਯਾਰ ਆਪਾਂ।
ਹੋਰ ਕਿੰਨੇ ਦੀ ਹੈ?
ਹੈਂ?
ਕਿੰਨੇ ਦੀ ਹੈ? ਕੋਈ 16 ਦੀ ਨਹੀਂ ਵਿਕਦੀ ਨਾ, ਨਹੀਂ ਚੰਗੀਆਂ ਚੰਗੀਆਂ ਵਿਕ ਰਹੀਆਂ 16 ਦੀਆਂ।
ਸਾਡੇ ਹੋਰ ਹੋਰ ਹਾਂਜੀ, ਇੱਕ ਬੱਚਾ
ਹੈ ਬਾਈ, ਬੱਚਾ ਇੱਕ ਹੀ ਆ।
ਚੱਲ ਇੱਕ ਹੈ ਤਾਜੀ ਸੂਈ ਹੋਈ ਹੈ
ਤਾਜੀ ਸੂਈ ਹੈ।
ਮੇਮਣਾ। ਓਏ
ਹਾਂ, ਕੋਈ ਨਹੀਂ, ਤੇਰੀ ਨਹੀਂ।
ਓਏ ਉਹਨੇ ਵੀ ਰੋਟੀ ਬੱਟੇ ਰੋਟੀ ਲੈਣੀ ਆ, 100 200 ਨਾਲ ਗਾਹਾਂ ਫੜਾ ਦੂਗਾ।
16,000 ਮੈਨੂੰ ਦੇ, ਦੋ ਬੱਚਿਆਂ ਵਾਲੀ ਦੇ ਨਾਲ ਖੜੀ ਆ ਨਾਲੇ।
ਨਹੀਂ
ਲੇਵਾ ਝੋਲਾ ਲਾ ਕੇ ਦੇਖ ਪੱਟ ਦਾ ਨਾਲੇ।
ਨਾਲੇ ਤੂੰ ਸੁਨੱਖੀ ਹੈ, ਲੰਬੀ ਹੈ, ਕਿੱਡੇ ਕਿੱਡੇ ਬੱਚੇ ਨੇ।
ਹਾਂ, ਉਹ ਦੋ ਬੱਚੇ ਆ ਨਾਲੇ। ਉਹਦੇ ਪਾ ਗੱਡੀ 'ਚ ਖੜੇ ਬੱਚੇ ਦੇ, ਪੱਠ ਬੱਕਰਾ ਦੇ 16,000
ਓਏ ਕਾਂ ਨੂੰ ਇਹ ਲਊਗਾ ਵਿਚਾਰਾ।
ਮੈਂ ਤਾਂ ਵੇਚਣ ਆਇਆ,
ਦੇ 16 ਮੈਨੂੰ।
ਹੋਰ ਬਾਬੇ ਦੇ
ਮੈਂ ਤਾਂ ਵੇਚਣ ਆਇਆ।
ਨਾ ਨਾ, ਨਵੀਂ ਪੱਠ ਹੈ,
ਦੇ
ਬੋਲ।
ਦੋ ਬੱਚੇ ਆ।
ਬਸ 11 ਦੀ ਦੇ ਦੇ।
ਨਹੀਂ 11 ਨਹੀਂ ਰਾਜੂ, ਉਹ ਆਹੋ ਲਿਖਾਈ ਲਿਖੂਈ ਨਾਲ ਆਪਾਂ ਮਰਦੇ ਨਹੀਂ, ਕੁਛ ਨਹੀਂ ਹੁੰਦਾ, ਲਿਖਾਈ ਨਾਲ ਥੋੜੀ ਹੁੰਦਾ।
ਇਹ ਲਿਖਿਆਈ ਆਪੇ ਕਰਾ ਲੈਣਗੇ,
ਬਸ ਮੈਂ ਕਰਾ ਦੂੰ, ਕਰਾ ਦੂੰਗਾ, ਕਰਾ ਦੂੰਗਾ।
ਫਿਰ ਤੂੰ ਲਿਖਿਆਈ ਕਰਾ ਦੀ ਦੋਏ ਪਾਸਿਓਂ ਕਰਾ ਦੇਗਾ, ਫਿਰ 200 ਉੱਤੇ ਲੈ ਲੈ 11 ਤੋਂ,
ਬੋਲ। ਇੰਨੇ ਸੌਆਂ ਨਾਲ ਨਹੀਂ ਚੱਲਦਾ, ਹਜ਼ਾਰਾਂ ਮਾਰ ਦੂੰਦਾ।
ਜਾਂ 11.5 ਲੈ ਲੈ।
ਨਹੀਂ
ਲਾਲ ਪੱਠਾ। ਹਾਂ
ਦੇ ਦੇ।
ਨਹੀਂ ਜੀ,
ਕੋਈ ਨਹੀਂ,
ਕੀ ਕਰੀਏ ਯਾਰ, ਕਸੂਤਾ ਅੜ ਗਿਆ ਗੇਰ।
ਬੜਾ ਕੀ
ਇਹਦਾ ਰਹਿਣ ਦੇ,
ਹੋਰ ਹੈ ਦਮ ਮਾੜਾ ਮੋਟਾ,
ਰਹਿਣ ਦੇ, ਗਾਹਾਂ ਵੀ ਨਹੀਂ, ਦੇਸੀ ਬੱਕਰੀ ਹੈ,
ਓਏ
ਹਾਂ
ਰਹਿਣ ਦੇ ਬਸ।
ਉਹ ਤਾਂ ਕਹਿੰਦੇ ਰਹਿਣ ਦੇ, ਠੀਕ ਹੈ।
ਰਹਿਣ ਦੇ ਫਿਰ, ਕਿ ਨਹੀਂ ਪਸੰਦ ਇਹਨਾਂ ਦੇ ਆਪਾਂ ਨਹੀਂ ਨਾ ਨਾ
ਫੇਰ ਨਾ ਕਹੀ ਵੀ ਮੇਰੀ ਬਕਿਆ ਦੇ।
ਨਹੀਂ ਉਹ
ਨਹੀਂ
ਕੋਈ ਗੱਲ ਨਹੀਂ,
ਭਾਈ
ਨਹੀਂ, ਮਹਿੰਗੀ ਪੈ ਜੇ ਫੇਰ ਨਹੀਂ ਲੈਣੀ।
ਨਾ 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 ਕੋਈ ਨਹੀਂ
ਦੇਖਾਂ ਕਿਹੜੀ।
ਹੈਂ
ਗੈਪ ਜਾਤੇ ਬੱਚੇ ਨਾ ਨਾ ਤੂੰ ਲੈ ਕੇ ਨਹੀਂ ਬਤਾਉ ਕੋਈ ਨਹੀਂ ਵਜਾ ਤੂੰ ਲੈ ਲੈ।
ਨਹੀਂ ਲੈ ਲੈ ਲਾ
ਤਾਰਾ ਕਰੀ ਬਾਬੇ, ਇਹ ਹਲ ਪੂਰੀ 12 ਦੀ ਹੋ ਗਈ, ਦੇਣੀ ਹੈ ਦੇ
ਨਹੀਂ
ਉਹ ਨਹੀਂ
ਦੇ
ਨਹੀਂ ਜੀ
ਨਹੀਂ
ਦੇ ਦੇ। ਉਹ ਮੌਕਾ ਸਾਂਭ ਲੈ, ਮੌਕਾ ਸਾਂਭ ਲੈ।
ਨਹੀਂ, ਫੜਾ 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 ਨਹੀਂ ਬਸ ਨਹੀਂ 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 ਕੋਈ ਨਹੀਂ, ਵੇਚ ਲਾਂਗੇ ਆਪਾਂ, ਕੋਈ ਨਹੀਂ।
ਓਏ ਖੜ ਓਏ, ਦੇ ਦੇ, ਮੌਕਾ ਸਾਂਭ ਲੈ। ਪੱਟ ਲੈ ਪੈਸੇ, ਲਿੱਸੀ ਬੱਕਰੀ ਆ, ਕਿਸੇ ਨੇ ਪੁੱਛਣੀ ਨਹੀਂ,
ਹੱਥਾਂ ਤੱਕ ਕਿੱਥੇ ਆ ਰਾਜੂ ਤੂੰ?
ਐ ਨਹੀਂ ਵਿਕਦੀ।
ਨਹੀਂ ਯਾਰ, ਵੇਚ ਜੂ ਕੋਈ ਨਹੀਂ, ਲੈਣ ਨੂੰ ਕੋਈ ਹਿਸਾਬ ਹੁੰਦਾ
ਤਾਂ ਕੋਈ ਨਹੀਂ ਰਾਜੂ, ਲੈਣ ਦੇ ਸਾਲ
ਚੱਲ ਲਿਖਾਈ ਕਰਾ ਦਾਂਗੇ।
ਅਸਰ
ਓਏ ਖੜ ਜਾ ਯਾਰ, ਉਹ ਲੈ ਲੂਗਾ ਕੀ ਪਤਾ।
ਉਹ ਲੈ ਸੀ
ਲਿਖਾਈ ਕਰਾ ਦਾਂਗੇ ਜੀ।
ਦੇ ਦੇ, ਲਿਖਾਈ ਉਹ ਕਰਾ ਦੂ।
ਨਹੀਂ ਮੈਨੂੰ ਪਤਾ ਹੈ, ਜਿੱਥੇ ਵੇਚਣੀ ਤੂੰ ਉੱਥੇ ਵੇਚ ਦੇ ਬਸ।
ਜਾਂ 12.5 ਦੀ ਵੇਚਤੀ ਫਿਰ, ਚਾ ਵੇਚਤੀ, ਫੜੋ ਤੇਰੀ ਸਾਈ।
ਨਹੀਂ ਨਹੀਂ ਇੰਨੇ ਨਹੀਂ।
ਤੂੰ ਦੇਵੇ
ਅਵੇ ਲੈ ਲੈ।
ਹਾਂ ਯਾਰ,
ਚਲੋ ਬਈ, ਚਲੋ ਬਈ,
ਕਰ ਦੋ ਹੁਣ।
ਹਾਂ ਖੜ ਜਾ ਬਾਈ, ਕੋਈ ਪੱਠਾਂ ਵਾਲਾ ਤਾਂ ਆਵੇ। ਓ ਲੈ ਭਾਈ, ਓਏ ਲਿਆ ਦੁਬਾਰੇ, ਮੁੰਡਾ ਆ ਗਿਆ ਇੱਕ ਹੋਰ।
ਕਿੰਨੇ ਕਿੰਨੇ ਲਾਏ ਹੈ? ਸਾਈ ਕੱਢ।
ਉਸ ਤੋਂ ਬਾਅਦ ਨਹੀਂ ਮੈਂ ਲਾਉਂਦਾ।
ਸਾਈ ਕੱਢ।
ਕੱਲਾ ਪੱਕਾ ਮੁੱਲ ਹੀ।
ਓਏ ਸਾਈ ਨਾ ਮੋੜਦੀ ਆਪਦੀ ਪੁੱਠੀ ਯਾਰ, ਮੈਂ ਲੈ ਕੇ ਭੱਜਦਾ।
ਹੋ ਗਈ।
ਫੜਾ।
ਹੋ ਗਈ।
ਉਹ ਵੀ ਤਾਂ ਮਾੜੀ ਹੁੰਦੀ ਐ।
ਉਹ ਕੁਛ ਨੀ ਹੁੰਦਾ।
ਓਏ ਬਾਬਾ, ਵੀ ਮਾੜੀ ਹੁੰਦੀ ਐ।
ਹੋ ਗਈ।
ਫੜੀ ਓਏ, ਗੱਲ ਸੁਣ, ਹੁਣ ਨਾ ਦੰਦ ਕੱਢੀ, ਵੇਚਤੀ ਬੱਕਰੀ।
ਨਹੀਂ ਨਹੀਂ,
ਹੁਣ ਨਾ ਬੋਲੀ।
ਇਹ ਤੇਰੀ ਇੱਥੇ ਖੜਾਉਣ ਵਾਲੇ ਜ਼ਿਆਦੇ ਨੇ, ਬੱਕਰੀ ਵਿਕਾਉਣ ਵਾਲੇ ਘੱਟ ਨੇ।
ਮੈਂ ਉਦੋਂ ਬਾਅਦ ਨਹੀਂ ਲਾਉਂਦਾ। ਨਹੀਂ, ਗੱਲ ਸਹੀ ਆ ਯਾਰ।
ਹਾਂ, ਓ ਉਰਾ ਕਰ ਹੱਥ, ਬਸ ਵੇਚਤੀ।
ਹਾਂ, ਹੱਥ ਕਰ ਤੂੰ।
ਕਿੰਨੇ ਦੀ?
ਵੇਚਤੀ ਪੂਰੀ 13 ਦੀ। ਮੌਕਾ ਸਾਂਭ ਲਈ।
ਬਸ ਸਹੀ ਆ ਯਾਰ ਬਾਬਾ ਯਾਰ, ਉਹ ਸਹੀ ਆ।
ਇਹ ਮੌਕਾ ਸਾਂਭ ਲਈ।
ਠੀਕ ਹੈ, ਹੁਣ ਫੜਾ ਪੈਸੇ ਉਹਨੂੰ।
ਮੈਂ ਦੱਸਾਂ ਰਾਜੂ,
ਉਹ ਜਾ ਯਾਰ।
ਤੇਰਾ ਦਿਮਾਗ ਹੱਲ ਗਿਆ, ਨਾਲ ਮੇਥੋਂ ਜੁੱਤੀਆਂ ਪਵਾਵੇਂਗਾ ਤਾਂ ਨਹੀਂ ਹੁੰਦੀਆਂ
ਬਸ ਦੱਸ। ਉਹ ਨਹੀਂ ਪਾਉਂਦਾ, ਮੇਰੀ ਗਰੰਟੀ ਜੇ ਤੈਨੂੰ ਕੁਝ ਕਹੇ ਇਹ ਬੰਦਾ ਜੇ ਤੈਨੂੰ ਕੁਝ ਕਹੇ ਤਾਂ ਮੇਰੀ ਗਰੰਟੀ ਆ।
ਕੌਣ ਦੇ ਦੇ?
ਨਾ।
ਮੇਰੀ ਹਾਂ, ਫਿਰ ਹੁਣ ਕਿਹੜਾ ਮੈਂ ਦਿੰਨਾ?
ਉਹ ਦਿੱਤੀ ਨਹੀਂ ਤੂੰ, ਉਦੋਂ ਦਿੱਤੀ ਨਹੀਂ ਤੂੰ, ਉਦੋਂ ਮੁੱਲ ਲਾਇਆ ਸੀ ਠੋਕਵਾ। ਨਹੀਂ,
ਹੁਣ ਕਿਹੜਾ ਮੈਂ
ਕਿੰਨੇ ਮੰਗਦਾ ਰਾਜੂ
ਨਾ ਦੇ ਹੁਣ,
ਦਿੰਦਾ?
ਇਹ?
ਨਾ ਦੇ। ਆ ਲੈ ਉਰੇ ਫੜਾ ਮੇਰਾ
ਲੈ
ਓਏ ਕਿਵੇਂ ਹੋਇਆ?
ਪੈਸੇ ਉਰੇ।
ਮੈਂ ਤੂੰ ਮੈਥੋਂ ਲੈਣਾ ਬਈ, ਇਹ ਤੋਂ ਕਿਉਂ ਫੜਦਾ ਬਈ?
ਨਾ ਦੇ। ਕਿਹਨੇ? ਮੈਂ 13,000 ਰੁਪਇਆ ਦਿੰਨਾ।
ਠੀਕ
ਬਸ ਸਹੀ ਆ ਯਾਰ।
ਹਾਂ ਆ ਚੱਕ।
ਹੈ, ਉਹ ਤੇਰੀ ਭੁਗਦੀ ਹੈ।
ਹਾਂ, ਮੈਂ 13,000 ਰੁਪਇਆ ਦਿੰਨਾ, ਲੈ ਫੜ।
ਬਸ ਸਹੀ ਆ ਬਾਜ ਯਾਰ।
ਬਾਬੇ।
ਕਰਦੇ ਕਰ ਆ ਟਿਕਾਣੇ ਤੇ, ਆ ਟਿਕਾਣੇ ਤੇ ਆ ਜਾ, ਉੱਥੇ ਹੀ ਆ ਜਾ।
ਐ ਨਹੀਂ ਹੋਣੀ।
ਟਿਕਾਣਾ ਟਿਕਾਣਾ ਮੈਂ ਤੈਨੂੰ ਆਤਾ, ਇੱਕੋ ਮੁੱਲ ਹੀ ਲਾਉਂਗਾ ਬਸ, ਉਸ ਤੋਂ ਬਾਅਦ ਮੇਰੇ ਗੁੰਜਾਇਸ਼
ਉਹਨੇ
ਐ ਕਿਵੇਂ
ਹੈ ਨਹੀਂ।
ਰੋਟੀ ਗਾਂ ਦੇਖੂਗਾ, ਪਤਾ
ਹਾਂ
ਆ, ਮੈਨੂੰ ਪਤਾ ਹੈ ਇਹ ਉਹ ਵਿਚਾਰਾ ਇਹ ਵੀ ਲਾ ਕੇ ਗਿਆ ਤੜਕੇ ਦਾ ਲਾਈ ਜਾਂਦਾ ਪੈਸੇ ਹੈ, ਇਹਨੂੰ ਪੁੱਛ।
ਨਹੀਂ ਅਗਲੀ ਮੰਡੀ ਵਿਕੇ ਪਤਾ ਨਹੀਂ ਨਾ। ਕਿੰਨੇ ਲਾਏ ਨੇ?
ਬਾਈ, ਮੇਰੀ ਗੱਲ ਸੁਣ ਲੈ, ਮੈਂ ਤਾਂ ਤੈਨੂੰ 15 ਵੀ ਲਾਇਆ ਸੀ, ਕਿਉਂ
ਓ ਚੌੜੇ ਤਾਂ ਹੋ ਜੋ।
ਹਾਂ, ਨਹੀਂ ਫੜੇ ਮੈਂ ਹਜੇ, ਮੇਰਾ ਮੌਕਾ ਹੈਗਾ, ਮੈਂ ਫੜੂੰਗਾ ਜਦੋਂ ਆ ਗਿਆ ਮੇਰਾ ਮੌਕਾ ਆ ਗਿਆ।
ਨਹੀਂ ਫੜੇ ਤੂੰ ਉਦੋਂ? ਉਦੋਂ ਫੜੇ ਨਹੀਂ, ਨਾ ਫੜ, ਜਿਹੜੀ ਗੱਲ ਨਾ ਦੇ, ਜਿਹੜੀ ਗੱਲ।
ਹਜੇ ਕੋਈ ਗੱਲ ਹੀ ਨਹੀਂ ਹਜੇ
ਬਾਅਦ ਚੋਂ ਬੰਦਾ ਪਛਤਾਉਂਦਾ ਬਾਬਾ।
ਉਹ ਕੁਛ ਪਛਤਾਉਣ ਨੂੰ ਕਿੱਡੀ ਗੱਲ ਪੁੱਤ ਯਾਰ, ਕੀ ਭੈਣ ਮੈਂ ਇਹਦਾ ਸੌਦਾ ਹੀ ਹੁੰਦਾ।
ਇੱਕ ਕੰਮ ਕਰੀ, ਐ ਕਰੀ, ਐ ਕਰੀ, ਲਿਖਿਆਈ ਤੂੰ ਕਰਾ ਦੀ ਦੋਏ ਪਾਸਿਓਂ।
ਹਾਂ ਹਾਂ,
200 ਤੇ 13 ਦੀ ਹੋ ਗਈ, ਚੱਕ ਬਸ।
ਨਹੀਂ ਜੀ, ਨਹੀਂ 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 ਨਹੀਂ, ਗੱਲ ਸੁਣ, ਲਿਖਾਈ ਮੇਰੇ ਨੂੰ ਫਿਰ ਉਹ ਹੋਰ ਕੀ ਰਹਿ ਗਿਆ ਫਿਰ?
ਲੋ ਉੱਥੇ ਹੀ ਹੋ ਗਿਆ, ਲਿਖਾਈ ਕਰਾ ਦੂ ਇਹ।
ਤੇ 13 ਦੀ ਬੇਗੀ 100 ਕਰ। ਨਹੀਂ ਰਾਜੂ, ਨਹੀਂ ਧੱਕਾ ਨਹੀਂ, ਧੱਕਾ।
ਫਿਰ ਕੀ ਹੋ ਗਿਆ? ਕੀ ਹੋ ਗਿਆ?
ਹਾਂਜੀ,
ਕੀ ਹੋ ਗਿਆ?
ਨਹੀਂ ਰਾਜੂ, ਗਾਹਾਂ ਦਿੰਦੇ ਨਹੀਂ ਆਪਾਂ ਨੂੰ ਕੁਛ, ਆਪਾਂ ਵੀ ਰੋਟੀ
ਹਲੇ ਮਿਲੀ ਨਹੀਂ ਕੋਈ।
ਤੇਰੀ ਸਾਈ ਨਾਲ ਸੌਦਾ ਕੋਈ ਹੋਰ ਲੈ ਲੂਗਾ, ਖੜਤਾ ਜਾ
ਕਮਾਉਂਦੇ ਆ।
ਜਦ ਮਿਲ ਗਈ ਤੈਨੂੰ ਫੋਨ ਕਰੂੰ।
ਦੇਵੇਗਾ 200 ਤੇ 13 ਦੀ।
ਤੂੰ ਉੱਥੇ ਆ ਜਾ, ਉੱਥੇ ਜਿੱਥੇ ਵਿਕਦੀ ਆ ਉੱਥੇ ਵੇਚ।
ਕਿੱਥੇ ਆ ਜਾ?
13.5 ਦੀ ਕਹਿੰਦਾ ਯਾਰ ਇਹ।
ਹਾਂ, 13.5 ਦਾ ਕਦੋਂ ਮਰਜ਼ੀ ਲਾ ਗਿਆ, ਜਦੋਂ ਮਰਜ਼ੀ ਫੜਾ ਦੇ
13.5 ਦੀ ਤਾਂ 200 ਤਾਂ ਇਹ ਮੈਨੂੰ ਵੀ ਦੇਊ।
ਬਾਈ, ਮੈਂ ਤਾਂ ਤੈਨੂੰ 14 ਵੀ ਲਾਏ, ਕਿਉਂ ਨਹੀਂ ਦਿੱਤੀ ਉਦੋਂ?
ਨੂੰ। ਚੱਲ ਕੋਈ ਨੀ ਯਾਰ, ਮੈਂ ਉਹੀ ਮੇਰੀ ਮੈਂ 13.5 ਤੇੜੇ ਹੀ ਨਹੀਂ, ਮੈਂ ਤਾਂ ਰਾਜੂ ਨੂੰ ਕਹਿ ਤਾ, ਮੈਂ ਰਾਜੂ ਨੂੰ ਕਹਿ ਤਾ ਵੀ ਇੰਨਾ ਇੰਨੀ ਕਰਦੇ।
ਮੈਂ 14 ਵੀ ਲਾਏ ਸੀ, ਹੁਣ ਤੂੰ 13.5 ਦੇ ਖੜਾ। ਮੈਂ ਤੈਨੂੰ ਲਾ, ਮੈਂ ਤੈਨੂੰ ਆਖਿਆ ਮੈਂ ਤੈਨੂੰ ਪੱਕਾ ਮੁੱਲ ਲਾ ਕੇ ਆਇਆ ਸੀ ਮੰਡੀ 'ਚ, ਮੈਂ ਪੱਕਾ ਮੁੱਲ ਹੀ ਲਾਉਣਾ, ਜਿੰਨੇ ਤੂੰ ਬੱਕਰੀਆਂ ਕਿੰਨੀਆਂ ਲੈਣਾ ਤਾਂ ਪੱਕਾ ਮੁੱਲ ਲਾ ਕੇ ਲੈਣਾ।
ਕੋਈ ਨਹੀਂ, ਫਿਰ ਕੀ ਹੈ, ਕਰਦੇ ਰਾਜੂ ਬੋਲ।
ਕੀ ਕਰਾਂ, ਬੰਦਾ ਗਰੀਬ ਹੈ ਯਾਰ।
ਕੌਣ ਆ? ਅਸੀਂ ਕਿਹੜਾ ਅਮੀਰ ਆ, ਅਸੀਂ ਵੀ ਗਰੀਬ ਹੀ ਆ।
ਕਿੰਨੇ ਦੇੜਾ ਪਿਆ ਕੇਸ?
ਤੂੰ ਤਾਂ ਅਮੀਰ ਹੈ ਓਏ, ਰੋਜ਼ ਵਪਾਰ ਕਰਦਾ, ਤਾਂ ਕਦੇ ਕਦੇ ਆਉਂਦਾ।
ਨਹੀਂ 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 ਬਾਈ ਯਾਰ, ਇੱਕ ਅੱਧਾ ਪਸ਼ੂ ਲੈਣਾ ਸੀ ਤਾਂ ਆਪ ਯਾਰ, ਅਸੀਂ ਕਿਹੜਾ ਬਾਹਲਾ ਲੈਣੇ
ਇਹ ਤਾਂ ਵਿਚਾਰਾ ਕਦੇ ਕਦੇ ਆਉਂਦਾ।
ਮੈਂ ਤਾਂ ਇਹਦੀਆਂ ਵੀਡੀਓ ਦੇਖ ਕੇ ਆਉਣਾ,
ਹੈਂ।
ਚੱਕ
ਵੀਡੀਓ ਦੇਖਦਾ ਹੁੰਦਾ ਇਹਦੀਆਂ, ਤੇ
ਵੀਡੀਓ ਦੇਖ ਕੇ ਫਿਰ ਮੰਨ ਤੂੰ
ਹੁਣ ਤਾਂ ਫਿਰ ਰਾਜੂ ਕਰ ਹੱਲ
ਤਾਂ ਹੀ ਮੈਂ ਇਹਨੂੰ ਆਖਿਆ ਰਾਜੂ ਨੂੰ
ਮੇਰੀ ਗੱਲ ਸੁਣ,
ਯਾਰ।
ਆਖੀ ਯਾਰ।
ਹੁਣ ਗੱਲ।
ਤੂੰ ਵੀਡੀਓ ਦੇਖ ਕੇ ਆਉਣਾ, ਤੈਨੂੰ ਪੱਕਾ ਮੁੱਲ ਲਾਈ ਬੈਠਾ ਬੰਦਾ,
ਓਏ ਮੈਂ ਤਾਂ ਤੇਥੋਂ 200 ਰੁਪਏ ਲੈਣਾ, ਵੱਧ ਨਹੀਂ ਲੈਣੇ।
ਹੈਂ?
ਬੱਕਰੀ ਵੱਡੀ ਦਾ 200 ਹੀ ਲੈਣਾ ਤੇਥੋਂ, ਵੱਧ ਨਹੀਂ ਲੈਣੇ।
ਅੱਛਾ, 200 ਮੈਥੋਂ ਲੈ ਲੇਗਾ,
ਹਾਂ, 200 ਇਹ ਤੋਂ ਵੀ ਲਊਂਗਾ।
ਪੱਕਾ ਮੁੱਲ ਲਾਈ ਬੈਠਾ ਤੈਨੂੰ।
ਉਹ ਤੋਂ ਵੀ ਲੈ ਲਈ ਬਾਈ।
ਪੱਕਾ ਮੁੱਲ ਲਾਈ ਖੜਾ, ਦੇ ਦੇ ਬੱਕਰੀ 200 ਤੇ 13 ਦੀ ਦੇ ਦੇ, ਦੇ ਦੇ।
ਹਾਂ, ਲਾ ਲਾ ਦੇ, ਲਾ ਦੇ, ਲਾ ਦੇ। ਹੈਂ?
ਫਿਰ ਤਾਂ 13 ਦੀ ਰਹਿ ਗਈ।
ਮੇਰੇ ਤਾਂ ਜੇ ਵੀਡੀਓ ਦੇਣਾ ਤੇ ਇਹਦਾ ਮਾਣ ਵੀ ਰੱਖ ਤੂੰ, ਇਹਦਾ ਵੀ ਮਾਣ ਰੱਖ ਤੂੰ, ਪੱਕਾ ਮੁੱਲ ਲਵਾਇਆ।
ਤੇ ਅੱਛਾ ਫਿਰ 100 ਮੇਰਾ ਉਧਰ ਹੋ ਗਿਆ, ਫਿਰ 100 ਫਿਰ ਵੀ ਘੱਟ। ਇਹਨੂੰ ਤਾਂ ਦੇਣੇ ਆ ਵਿਚਾਰੇ, ਇਹਨੂੰ ਪਤਾ, ਇਹਨੂੰ ਤਾਂ ਦੇਣੇ ਆ ਮੈਂ ਯਾਰ, ਇਹ ਤਾਂ ਮੁੱਕਰਦਾ ਨਹੀਂ।
ਜਾਂ 300 ਤੇ 13 ਦੀ ਹੋ ਗਈ,
ਬੱਚਾ ਕਿਤੇ
ਕਿੰਨੇ ਦੀ?
300 ਤੇ 13 ਦੀ।
ਜਾ ਯਾਰ ਰਾਜੂ, ਤੂੰ ਕੰਮ ਕਰ।
ਕੀ ਕੀ ਕੰਮ ਕਰਾਂ?
ਮਾੜਾ ਜਿਹਾ ਤੂੰ ਛਾਲ ਮਾਰ ਜਾ ਮਾੜਾ ਜਿਹਾ, ਕਿਉਂ ਯਾਰ ਐਵੇਂ ਗਿੱਲਾ ਭੀੜ ਪਾਇਆ?
ਹੋਰ ਯਾਰ ਉਹੀ ਗੱਲ ਆ, ਹੁਣ ਰਾਜੂ ਤੂੰ ਤਾਂ ਜਮੇ ਖਿੱਚੀ ਦੇਣਾ ਕੰਮ, ਉਹ ਮੂਵੀ
ਹੁਣ ਉਹ ਵੀ ਅੱਖਾਂ ਮਾਰਦੇ ਨੇ।
ਉਹ ਕਰ ਰਾਜੂ।
ਬਣੀ ਜਾਂਦੀ ਆ। ਨਹੀਂ
ਜਾ ਹੋ ਗਈ ਓਏ, ਜਾ 13.5 ਦੀ ਹੋ ਗਈ, ਫੜਾ ਨਾ,
ਅੱਖਾਂ ਮਾਰਦਾ ਤਾਂ ਅਸੀਂ ਵੇਚਣੀ ਹੈ।
ਕੀ
ਛੱਡ ਦੇ ਹੁਣ, ਛੱਡ ਦੇ, ਛੱਡ ਦੇ।
ਕੀ ਤੋਂ ਕਰਾ ਦੀ ਫਿਰ,
ਛੱਡ ਦੇ ਹੁਣ।
ਕਿਵੇਂ ਨਾ ਲਿਖਾਈ ਤੇਰੀ
ਤੋਂ ਕਰਾ ਦੀ।
ਓਏ 100 ਰੁਪਏ ਪਿੱਛੇ ਨਾ ਭੱਜ, ਕੁਝ ਨਹੀਂ ਹੁੰਦਾ,
ਨਾ।
ਓ ਨਹੀਂ ਯਾਰ, 100 ਪਿੱਛੇ
ਓਏ ਹੁਣ ਨਾ ਯਾਰ ਭੱਜ ਯਾਰ।
ਕੁਝ ਨਹੀਂ ਹੁੰਦਾ, ਕੁਝ ਨਹੀਂ।
ਕਹਾਂ ਬਾਈ, ਮੈਨੂੰ ਵੀ
ਖੜੇ
ਨਹੀਂ
ਨਹੀਂ ਪਤਾ ਯਾਰ।
ਖੜ ਓਏ, 2 ਮਿੰਟ, 2 ਮਿੰਟ ਓਏ ਖੜ ਜਾ।
ਕੋਈ ਨਹੀਂ, 100 ਰੁਪਏ ਹੋ ਜਾਂਦੀ ਹੁੰਦੀ ਆ ਯਾਰ।
ਐ ਕਰ, ਖੁਸ਼ੀ ਤੋਂ ਛੋੜ, ਜੋ ਮਰਜ਼ੀ ਕਰ, ਛੋੜ ਕਰ।
ਕਿਵੇਂ ਛੋੜ ਤਾਂ ਮੈਂ ਕਰ ਦੂੰਗਾ, ਛੋੜ ਕਰ ਦੂੰਗਾ,
ਹਵਾ ਠੀਕ ਹੈ, ਠੀਕ ਹੈ, ਬੰਦਾ ਦਲੇਰ ਹੈ।
ਕੀ ਹੋ ਗਿਆ ਫਿਰ?
ਝੋਲੀ ਚ ਉਹਦੇ ਰੱਸਾ ਤੂੰ ਪਾ, ਮੈਂ ਨਹੀਂ
ਛੋੜ ਮੈਂ ਕਰ ਦੂੰ।
ਲਿਖਾਈ ਆਪੋ ਆਪਣੀ ਹੋ ਗਈ।
ਪਾਉਂਦਾ।
ਆ 10 ਰੁਪਏ ਕੱਢੀ।
ਹਾਂ ਲਿਖਾਈ।
10 10 ਛੋੜੇਗਾ।
ਵੀ ਯਾਰ ਉਹੀ ਗੱਲ ਹੈ, ਜਿਹੜਾ ਮੈਂ ਦਾ ਸੌਦਾ ਹੈ।
ਲਿਖਾਈ ਆਪਾਂ ਸਾਈ ਵਾਲਾ ਦੇ ਦੂੰ ਮੇਰਾ।
ਹਾਂ ਆ ਸਹੀ ਆ, ਫੜਾ ਜੀ ਲਿਖਾਈ।
ਲਿਖਾਈ ਵਾਲਾ ਮੁੜ ਸਾਈ ਵਾਲਾ।
ਖੁਸ਼ ਹੋ ਕੇ ਮਰ ਜਾ, 50 ਤਾਂ ਕਰਦੇ ਜਵਾਕ ਨੂੰ।
ਉਹ ਆਹੀ ਹੈਗੇ ਸਾਡੇ ਕੋਲ ਖੁੱਲੇ ਯਾਰ, ਅਸੀਂ ਪਕੌੜੀਆਂ ਵਾਲੀਆਂ। ਲੈ ਆ ਕਰ ਕਰ ਝੋਲੀ,
ਚੱਲ ਕੋਈ 10
ਉਹ ਵੇਖਿਓ
ਓਏ ਪਿਛਾ ਬਈ,
ਨਹੀਂ ਵੱਧ 40 ਨਹੀਂ ਵੱਧ ਕਰ,
ਰਾਜੂ ਨੇ
ਆਹੀ ਆ ਸਾਡੇ ਕੋਲ ਤਾਂ।
13 ਦੀ ਹੋ ਗਈ ਹੈ ਭਾਈ ਇਹ,
50 ਰੁਪਏ ਕਰ,
ਮਾਰਦੀ ਆ ਛਾਲਾਂ।
50 ਰੁਪਏ ਕਰ।
13 ਦੀ ਹੋ ਗਈ ਇਹ।
13.5।
ਬੱਚਾ ਛੱਡੀ ਮਾੜਾ ਜਿਹਾ ਬਈ,
ਛੱਡ ਦੇ, ਛੱਡ ਦੇ।
ਓਏ ਲੈਂਦੀ ਐ, ਪਿਛਾ ਨੂੰ ਹੋ ਜਾ ਯਾਰ।
ਪਾਸ ਕਰ ਲੈਨੇ ਬਈ।
ਕਰ ਲਓ ਪਾਸ, ਕਰ ਲਓ ਪਾਸ, ਪਾਸ ਕਰੋ ਜੀ।
ਸੌਖਾ ਪੈ ਜਾਊਗਾ ਬਾਪੂ ਉਧਰ ਦੀ।
ਦੇਖ ਲਓ ਆ ਭਾਈ ਭਾਈ ਕਿੱਧਰ
ਬੱਚਾ ਰਜਾਇਆ ਹੋਇਆ ਜੀ, ਤੜਕੇ ਚਕਾ ਕੇ ਲਿਆਂਦਾ ਦੁੱਧ।
ਛੱਡੀ ਮਾਈ, ਪਰੇ ਹੋ ਜਾ ਮਾੜਾ ਜਿਹਾ, ਆਪਾਂ ਬੱਚਾ ਛੱਡੀ।
ਲਓ ਜੀ ਲਓ।
ਇੱਧਰ ਦੇਖੀ ਵੀਰੇ ਯਾਰ।
ਹੈਂ ਕੋਈ ਨਹੀਂ, ਦੇ ਦਾਂਗੇ 10 ਰੁਪਏ ਦੇ ਲਿਆ ਕੇ
ਹੋਰ
ਭਾਈ ਪੈਰ ਛੱਡ।
ਕੋਈ ਨਹੀਂ।
ਲੈਂਦੀ ਐ, ਲੈ ਲੈਂਦੀ ਐ, ਇਸੇ ਦਾ ਬੱਚਾ ਯਾਰ।
ਖੜ ਜਾ, ਜੇ ਬੱਚਾ ਨਹੀਂ ਚੁੰਗਦਾ ਤਾਂ ਹੁਣ ਬੱਕਰੀ ਤਾਂ ਨਹੀਂ ਭੱਜਦੀ। ਜੇ ਬੱਕਰੀ ਉੱਪਰ ਹੀ ਬੱਚਾ ਉੱਪਰ ਆਉਂਦਾ, ਬੱਕਰੀ ਤੇ ਛਾਲ ਮਾਰਦੀ।
ਛੱਡੀ ਛੱਡੀ
ਹੇਜਦੀ ਐ ਬਾਈ, ਹੇਜਦੀ ਐ ਬੱਚੇ ਨੂੰ
ਲਓ ਜੀ।
ਬੱਚੇ ਬਰੇ ਭੱਜੀ ਜਾਂਦੇ।
ਵੀਰੇ। ਇਹ ਬੱਚਾ ਤਾਂ ਡਰਦਾ ਹੈ ਯਾਰ।
ਬੱਚਾ ਡਰਿਆ ਖੜਾ ਤੜਕੇ।
ਉਹ ਜਾ ਬੱਕਰੀ ਦਾ ਇਸੇ ਦਾ ਬੱਚਾ ਕਮਾਲ ਕਰਦਾ, ਇਸੇ ਦਾ ਬੱਚਾ।
ਬੱਕਰੀ ਦੇਖ, ਚੈੱਕ ਕਰ ਲੈ।
ਹੌਲੀ ਹੌਲੀ ਜੀ ਲਾਊ ਫੇਰ ਯਾਰ।
ਮੁੜ ਕੇ ਉਵੇਂ ਹੋ ਜਾਂਦੀ ਟੱਬਰ 'ਚ ਰੱਜ ਜਾਂਦੀ ਨਾ ਸਾਰੇ ਚ।
ਓਹੋ, ਉਹ ਹੌਲੀ ਹੌਲੀ ਰਾਜ। ਭਾਂਡਾ ਵੀ ਨਵਾਂ 4 ਦਿਨ ਖੜਕਦਾ ਹੈ। ਹੋਰ।